rajvirjawanda ਇਸ ਦੁਨੀਆ ਦੇ ਵਿੱਚ ਨਹੀਂ ਰਿਹਾ ਤੇ ਉਸ ਦੀ ਮੌਤ ਹੋਈ ਨੂੰ ਵੀ ਇੱਕ ਮਹੀਨੇ ਦੇ ਕਰੀਬ ਹੋ ਗਿਆ। 27 ਸਤੰਬਰ ਨੂੰ ਰਾਜਵੀਰ ਜਵੰਦੇ ਦਾ ਜਿਹੜਾ ਐਕਸੀਡੈਂਟ ਹੋਇਆ ਸੀ, ਉਸ ਤੋਂ ਬਾਅਦ ਰਾਜਵੀਰ ਜਵੰਦਾ ਫੋਰਟਿਸ ਹਸਪਤਾਲ ਦੇ ਵਿੱਚ ਦਾਖਲ ਰਿਹਾ। ਫਿਰ ਉਸ ਤੋਂ ਬਾਅਦ rajvirjawanda ਆਪਣੀ ਜ਼ਿੰਦਗੀ ਤੇ ਮੌਤ ਦੀ ਲੜਾਈ ਲੜਦਾ ਲੜਦਾ ਜਿਹੜੀ ਮੌਤ ਦੇ ਹੱਥੋਂ ਹਾਰ ਗਿਆ। ਪਿੱਛੇ ਵਿਲਕਦੀ ਪਤਨੀ, ਬੱਚੇ, ਮਾਂ ਜਿਹੜੇ ਰਹਿ ਗਏ, ਇਹਨਾਂ ਸਾਰੇ ਜਿਹੜਾ ਪਰਿਵਾਰ ਆ ਇਹ ਇੰਨੇ ਗਮ ਦੇ ਵਿੱਚ ਸੀ ਕਿ ਕੁਝ ਸੋਚ ਵੀ ਨਹੀਂ ਸਕਦਾ ਸੀ। ਤੁਸੀਂ ਇੱਕ ਗੱਲ ਸੋਚੋ, ਇੱਕ ਪਰਿਵਾਰ ਦੇ ਵਿੱਚ ਜੇਕਰ ਇੱਕ ਹੀ ਜਿਹੜਾ ਮੇਲ ਹੋਵੇ ਜਿਹੜਾ ਸਾਰੇ ਪਰਿਵਾਰ ਦੀ ਦੇਖਭਾਲ ਕਰਦਾ ਹੋਵੇ, ਕਿਉਂਕਿ ਰਾਜਵੀਰ ਜਵੰਦੇ ਦੀ ਜਿਹੜੀ ਪਿਤਾ ਜੀ ਆ ਉਹ ਵੀ 3 ਸਾਲ ਪਹਿਲਾਂ ਦੁਨੀਆ ਤੋਂ ਜਿਹੜੇ ਜਾ ਚੁੱਕੇ ਆ ਤੇ ਉਸੇ ਰਾਹ ਜਿਹੜਾ ਰਾਜਵੀਰ ਜਵੰਦਾ ਤੁਰ ਗਿਆ। ਜਿਹੜੀ ਬੁੱਢੀ ਮਾਂ ਵਿਲਕਦੀ ਆਪਣੇ ਪੁੱਤ ਨੂੰ ਜਦੋਂ ਉਸਦੀ ਜਿਹੜੀ ਮ੍ਰਿਤਕ ਦੇਹ ਆ ਉਹ ਸ਼ਮਸ਼ਾਨ ਘਾਟ ਵੱਲ ਜਾ ਰਹੀ ਸੀ ਤੇ ਉਹਦੇ ਜਿਹੜੇ ਬੋਲ ਸੀ ਉਹ ਦਿਲ ਨੂੰ ਚੀਰ ਰਹੇ ਸੀ। ਜਦੋਂ ਇਹ ਗੱਲ ਆਖ ਰਹੀ ਸੀ ਕਿ ਮੇਰਿਆ ਜਿਹੜਾ ਹੀਰਿਆ ਪੁੱਤਾ, ਤੂੰ ਆਹ ਕੀ ਕੀਤਾ, ਸਾਨੂੰ ਅੱਧ ਵਿਚਕਾਰ ਜਿਹੜਾ ਡੋਬਾ ਦਿੱਤਾ, ਇਹ ਬਹੁਤ ਮਾੜੀ ਗੱਲ ਆ। ਇਹ ਗੱਲ ਜਿਵੇਂ ਉਸਦੇ ਪ੍ਰਸ਼ੰਸਕ ਜਿਹੜੀ ਉਸਦੀਆਂ ਜਿਹੜੀ ਅੰਤਿਮ ਸੰਸਕਾਰ ਦੇ ਉੱਤੇ ਪਹੁੰਚੇ ਸੀ, ਜਦੋਂ ਉਹਨਾਂ ਦੇ ਕੰਨੀ ਇਹ ਬੋਲ ਪਏ ਤੇ ਹਰ ਇੱਕ ਦਾ ਜਿਹੜਾ ਹਿਰਦਾ ਉਹ ਵਲੂੰਧਰਿਆ ਗਿਆ। ਰਾਜਵੀਰ ਜਵੰਦੇ ਦੀ ਗਾਇਕੀ ਦੀ ਗੱਲ ਕੀਤੀ ਜਾਵੇ, ਰਾਜਵੀਰ ਜਵੰਦਾ ਇੱਕ ਅਜਿਹਾ ਗਾਇਕ ਸੀ ਜਿਹਨੇ ਬਹੁਤ ਨਾਮਣਾ ਖੱਟਿਆ ਤੇ ਨਾਮਣਾ ਵੀ ਕੋਈ ਗਲਤ ਗੀਤ ਗਾ ਕੇ ਨਹੀਂ ਖੱਟਿਆ ਸੀ, ਅਜਿਹੇ ਗੀਤ ਗਾਏ ਸੀ ਜਿਹੜੇ ਪਰਿਵਾਰਕ ਗੀਤ ਸੀ। ਕਈ ਵਿਸ਼ੇ ਅਜਿਹੇ ਚੁਣੇ ਜਿਵੇਂ ਪੰਜਾਬ ਦੇ ਵਿੱਚੋਂ ਵੱਡੇ ਤਾਦਾਦ ਦੇ ਵਿੱਚ ਪ੍ਰਵਾਸ ਹੋ ਰਿਹਾ, ਉਸ ਨੂੰ ਜਿਹੜੀ ਕਿਸ ਤਰੀਕੇ ਦੇ ਨਾਲ ਰੋਕਿਆ ਜਾਵੇ, ਨੌਜਵਾਨਾਂ ਨੂੰ ਗਲਤ ਤਰੀਕਾ ਜਿਹੜੇ ਇਸਤੇਮਾਲ ਕਰਕੇ ਵਿਦੇਸ਼ਾਂ ਨੂੰ ਜਾਂਦੇ, ਆਪਣੀ ਜਾਨ ਗਵਾ ਬੈਠਦੇ ਆ ਤੇ ਪਿੱਛੇ ਵਿਲਕਦੇ ਮਾਪੇ ਰਹਿ ਜਾਂਦੇ ਆ। ਅਜਿਹੇ ਜਿਹੜੇ ਵਿਸ਼ੇ ਛੂਹੇ ਉਹਨੇ ਵਾਕਿਆ ਹੀ ਲੋਕਾਂ ਨੂੰ ਇੱਕ ਜਿਹੜਾ ਹਲੂਣਾ ਦਿੱਤਾ ਸੀ। ਰਾਜਵੀਰ ਜਵੰਦਾ ਜਿੱਥੇ ਪ੍ਰੋਫੈਸ਼ਨਲੀ ਗਾਇਕੀ ਗਾਉਂਦਾ ਸੀ, ਉੱਥੇ ਜਿਹੜੇ ਸਮਾਜਿਕ ਮੁੱਦੇ ਸੀ ਉਸ ਨੂੰ ਵੀ ਵੱਡੇ ਪੱਧਰ ਤੇ ਚੱਕਦਾ ਸੀ। ਖਾਸ ਕਰਕੇ ਜਦੋਂ ਪੰਜਾਬ ਦੇ ਉੱਤੇ ਇੱਕ ਬਹੁਤ ਵੱਡਾ ਸੰਕਟ 2019 ਦੇ ਵਿੱਚ ਜਿਹੜਾ ਇੱਕ ਕੇਂਦਰ ਸਰਕਾਰ ਜਿਹੜੇ ਖੇਤੀ ਦੇ ਨਵੇਂ ਬਿੱਲ ਲੈ ਕੇ ਆਈ ਸੀ, ਜਿਸ ਤੋਂ ਲੱਗਦਾ ਸੀ ਕਿ ਇਸ ਤੋਂ ਬਾਅਦ ਜਿਹੜਾ ਪੂਰਾ ਪੰਜਾਬ ਖੇਤੀ ਦੇ ਉੱਤੇ ਨਿਰਭਰ ਆ, ਪੰਜਾਬ ਦੇ ਵਿੱਚ ਜਿਹੜੀਆਂ ਰੌਣਕਾਂ ਬਹਾਰਾਂ ਉਹ ਖੇਤੀ ਕਰਕੇ ਆ। ਲਗਭਗ ਹਾੜੀ ਤੇ ਸਾਉਣੀ ਦਾ 60,000 ਕਰੋੜ ਹਾੜੀ ਦਾ ਤੇ 60,000 ਕਰੋੜ ਸਾਉਣੀ ਦਾ ਜਿਹੜਾ ਫਸਲਾਂ ਤੋਂ ਪੰਜਾਬ ਦੇ ਵਿੱਚ ਆਉਂਦਾ ਉਹ ਬੰਦ ਹੋ ਜਾਵੇਗਾ। ਪੰਜਾਬ ਕਾਫੀ ਜ਼ਿਆਦਾ ਦਿੱਕਤ ਦੇ ਵਿੱਚ ਆ ਜਾਵੇਗਾ। ਤੇ ਰਾਜਵੀਰ ਜਵੰਦੇ ਨੇ ਬਿਨਾਂ ਕਿਸੇ ਦੀ ਪਰਵਾਹ ਕੀਤਿਆਂ ਕਿਸਾਨ ਅੰਦੋਲਨ ਦੇ ਵਿੱਚ ਵੱਧ ਚੜ੍ਹ ਕੇ ਆਪਣਾ ਯੋਗਦਾਨ ਦਿੱਤਾ। ਇਹ ਗੱਲਾਂ ਕਰਕੇ ਉਹਨੇ ਲੋਕਾਂ ਦੇ ਦਿਲ ਜਿੱਤੇ, ਲੋਕ ਉਸਦੇ ਜਿਹੜੇ ਆਸ਼ਿਕ ਬਣ ਗਏ। ਪਰ ਇੱਕ ਗੱਲ ਜਿਹੜੀ ਹਰ ਇੱਕ ਚੀਜ਼ ਕੋਈ ਵੀ ਫੀਲਡ ਹੋਵੇ, ਆਮ ਤੌਰ ਤੇ ਕਹਾਵਤ ਆ, ਜਿੱਥੇ ਕਣਕ ਉੱਗਦੀ ਆ ਉੱਥੇ ਗੁੱਲੀ ਡੰਡਾ ਵੀ ਨਾਲ ਉੱਗਦਾ। ਜਿਵੇਂ ਜਿਵੇਂ ਬੰਦਾ ਪ੍ਰਸਿੱਧ ਹੁੰਦਾ, ਜਿਵੇਂ ਜਿਵੇਂ ਬੰਦਾ ਮਕਬੂਲ ਹੁੰਦਾ, ਜਿਵੇਂ ਜਿਵੇਂ ਬੰਦੇ ਦੇ ਵਿੱਚ ਜਿਹੜੀ ਉਸਦੀ ਚੜ੍ਹਾਈ ਹੁੰਦੀ ਆ ਤੇ ਉਸ ਨੂੰ ਜਿਹੜੀਆਂ ਲੱਤਾਂ ਖਿੱਚਣ ਵਾਲੇ, ਜਿਹੜੇ ਉਸਦੇ ਉੱਤੇ ਜਿਹੜੇ ਅਨਕੰਫਰਟੇਬਲ ਮਹਿਸੂਸ ਕਰਦੇ ਆ, ਅਜਿਹੇ ਲੋਕ ਸਾਹਮਣੇ ਆਉਣ ਲੱਗਦੇ ਆ। ਅਜਿਹਾ ਹੀ ਰਾਜਵੀਰ ਜਵੰਦੇ ਦੇ ਨਾਲ ਹੋਇਆ, ਇਹ ਉਸਦੇ ਕੁਝ ਪ੍ਰਸ਼ੰਸਕ ਕਹਿ ਰਹੇ ਆ, ਕਿਉਂਕਿ ਸੋਸ਼ਲ ਮੀਡੀਆ ਦੇ ਉੱਤੇ ਜਿਹੜੀ ਇੱਕ ਵੱਡੀ ਤਾਦਾਦ ਦੇ ਵਿੱਚ ਗੱਲ ਚੱਲ ਰਹੀ ਆ ਕਿ ਰਾਜਵੀਰ ਜਵੰਦਾ ਕਿਸੇ ਸਾਜ਼ਿਸ਼ ਦਾ ਸ਼ਿਕਾਰ ਹੋਇਆ, ਕਿ ਰਾਜਵੀਰ ਜਵੰਦੇ ਦੀ ਜਿਹੜੀ ਮੌਤ ਆ ਇਹ ਇੱਕ ਪਹੇਲੀ ਆ, ਉਹ ਹਜੇ ਸੁਲਝਾਈ ਨਹੀਂ, ਕਿਉਂਕਿ ਪੁਲਿਸ ਨੇ ਤੇ ਪਰਿਵਾਰ ਨੇ ਮੰਨ ਲਿਆ ਕਿ ਐਕਸੀਡੈਂਟ ਹੋਇਆ, ਜਿਹੜੀਆਂ ਢੱਠੇ ਲੜ ਰਹੇ ਸੀ ਉਹਨਾਂ ਦੇ ਵਿੱਚ ਮੋਟਰਸਾਈਕਲ ਟਕਰਾਇਆ। ਪਰ ਜਿਹੜੇ ਉਸਦੇ ਪ੍ਰਸ਼ੰਸਕ ਆ, ਜਦੋਂ ਉਸਦੀ ਅੰਤਮ ਰਸਮਾਂ ਹੋਈਆਂ, ਉਸਦਾ ਅੰਤਮ ਸੰਸਕਾਰ ਹੋਇਆ, ਉਸ ਤੋਂ ਬਾਅਦ ਕਈ ਲੋਕ ਅਜਿਹੇ ਸਾਹਮਣੇ ਆਏ ਜਿਨ੍ਹਾਂ ਨੇ ਆਖਿਆ ਕਿ ਜਿਵੇਂ ਰਾਈਡਰ ਤੁਰਦੇ ਆ ਉਹਨਾਂ ਦੇ ਜਿਹੜੇ ਹੈਲਮਟ ਦੇ ਉੱਤੇ GoPro camera ਲੱਗਾ ਹੁੰਦਾ, ਜਿਹੜਾ ਹਰ ਇੱਕ ਮੂਵਮੈਂਟ ਨੂੰ, ਹਰ ਇੱਕ ਜਿਹੜੀ ਤਸਵੀਰ ਨੂੰ ਉਹ ਆਪਣੀ ਜਿਹੜੀ ਕੈਮਰੇ ਦੀ ਅੱਖ ਦੇ ਵਿੱਚ ਕੈਦ ਕਰ ਲੈਂਦਾ। ਕੀ ਰਾਜਵੀਰ ਜਵੰਦੇ ਦਾ ਉਹ ਕੈਮਰਾ ਕਿੱਥੇ ਗਿਆ? ਫੇਰ ਆਖਿਆ ਗਿਆ ਕਿ ਜਿਹੜੀ ਬਲੈਰੋ ਗੱਡੀ ਸਾਹਮਣੇ ਆ ਰਹੀ ਸੀ, ਕਿ ਉਹ ਬਲੈਰੋ ਗੱਡੀ ਸੀ ਜਿਹੜੀ, ਉਸ ਦੇ ਉੱਤੇ ਉਸ ਦੀ ਜਿਹੜੀ ਪੜਤਾਲ ਉਹ ਕਿਉਂ ਨਹੀਂ ਕੀਤੀ ਗਈ? ਇਹ ਕਲਾਕਾਰ ਭਾਈਚਾਰਾ ਜਿਹੜਾ ਵੱਧ ਚੜ੍ਹ ਕੇ ਜਦੋਂ ਰਾਜਵੀਰ ਜਵੰਦਾ ਫੋਰਟਿਸ ਹਸਪਤਾਲ ਦੇ ਵਿੱਚ ਦਾਖਲ ਸੀ, ਉੱਥੇ ਪਹੁੰਚਿਆ ਸੀ। ਇਸ ਕਰਕੇ ਕਲਾਕਾਰਾਂ ਦੇ ਉੱਤੇ ਵੀ ਕਈਆਂ ਨੇ ਕਿਹਾ ਕਿ ਇਹ ਇਹਨਾਂ ਨੇ ਕਈ ਜਿਹੜੇ ਉਸਦੇ ਦੋਸਤ ਸੀ ਉਹਨਾਂ ਨੂੰ ਪਿੱਛੇ ਕਰ ਦਿੱਤਾ ਤੇ ਵਾਹ ਵਾਹੀ ਆਪ ਦੀ ਖੱਟਣ ਲਈ ਅੱਗੇ ਹੋ ਗਏ। ਪਰ ਸਾਨੂੰ ਨਹੀਂ ਲੱਗਦਾ, ਕਿਉਂਕਿ ਜਿਸ ਤਰੀਕੇ ਦੇ ਨਾਲ ਜਿਹੜੇ ਕਲਾਕਾਰ ਸੀ ਉਹਨਾਂ ਨੇ ਹੱਥ ਵਧਾਇਆ ਸੀ ਰਾਜਵੀਰ ਜਵੰਦੇ ਦੇ ਵੱਲ, ਪਰਿਵਾਰ ਦੇ ਨਾਲ ਖੜੇ ਸੀ, ਉਹ ਵਾਕਿਆ ਹੀ ਦਿਲ ਤੋਂ ਖੜੇ ਸੀ। ਪਰ ਕਈ ਲੋਕਾਂ ਦੀ ਜਿਹੜੀ ਸੋਚ ਉਹ ਵੱਖਰੀ ਹੋ ਸਕਦੀ ਹੈ। ਪਰ ਹੁਣ ਜਿਹੜਾ ਇੱਕ ਨਿੱਜੀ ਹਸਪਤਾਲ ਆ ਉਸ ਦੇ ਉੱਤੇ ਵੱਡੇ ਆਰੋਪ ਲੱਗ ਰਹੇ ਆ ਕਿ ਉਹਨਾਂ ਨੇ ਜੇਕਰ ਜਦੋਂ ਹਸਪਤਾਲ ਉੱਥੇ ਐਕਸੀਡੈਂਟ ਹੋਣ ਤੋਂ ਬਾਅਦ ਉੱਥੇ ਰਾਜਵੀਰ ਜਵੰਦੇ ਨੂੰ ਪਹੁੰਚਾਇਆ ਗਿਆ, ਜੇਕਰ ਉਹ ਹੱਥ ਪਾ ਲੈਂਦੇ, ਜੇਕਰ ਉਹ ਰਾਜਵੀਰ ਜਵੰਦੇ ਦੀ ਜਿਹੜੀ ਉੱਥੇ ਮਦਦ ਕਰ ਦਿੰਦੇ ਤੇ ਉਸ ਨੂੰ ਜਿਹੜੀ ਮੁੱਢਲੀ ਸਹਾਇਤਾ ਡਾਕਟਰੀ ਚਾਹੀਦੀ ਸੀ ਉਹ ਦੇ ਦਿੰਦੇ, ਤੇ ਸ਼ਾਇਦ ਅੱਜ ਰਾਜਵੀਰ ਜਵੰਦਾ ਸਾਡੇ ਵਿੱਚ ਮੌਜੂਦ ਹੁੰਦਾ। ਹੁਣ ਪਰਿਵਾਰ ਤੇ ਪਤਨੀ ਉਹੀ ਇਸ ਦੇ ਉੱਤੇ ਸਪਸ਼ਟੀਕਰਨ ਦੇ ਸਕਦੇ ਆ। ਜਿਵੇਂ ਹੀ ਉਹਨਾਂ ਨੇ ਕੋਈ ਗੱਲ ਆਖੀ ਤੇ ਤੁਹਾਡੇ ਸਾਹਮਣੇ ਅਸੀਂ ਰੱਖ ਦਿਆਂਗੇ।